ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਖੜੇ ਹਾਂ ਭੈਣੀ ਮੀਆਂ ਖਾਂ ਚੌਂਕ ਦੇ ਵਿੱਚ, ਜਿੱਥੇ ਕਿ ਕਿਸਾਨਾਂ ਦਾ ਪੂਰਨ ਸਮਰਥਨ ਕਿਸਾਨ ਦੁਕਾਨਦਾਰਾਂ ਵੱਲੋਂ ਜਿਹੜਾ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ ਵੀ ਅਤੇ ਸਾਈਡਾਂ ਤੇ ਵੀ ਟੋਟਲ ਦੁਕਾਨਾਂ, ਇਕੱਲੇ ਮੈਡੀਕਲ ਸਟੋਰਾਂ ਨੂੰ ਛੱਡ ਕੇ, ਮੈਡੀਕਲ ਦਵਾਈਆਂ ਡਾਕਟਰਾਂ ਨੂੰ ਛੱਡ ਕੇ ਟੋਟਲ ਦੁਕਾਨਾਂ ਜਿਹੜੀਆਂ ਅੱਜ ਬੰਦ ਨੇ। ਅਗਰ ਗੱਲ ਕਰੀਏ ਕਿਸਾਨ ਜਥੇਬੰਦੀਆਂ ਦੀ, ਕਿਸਾਨ ਜਥੇਬੰਦੀਆਂ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਆ ਇਹ ਬਾਰਡਰਾਂ ਦੇ ਉੱਪਰ ਧਰਨੇ ਦੇ ਰਹੀਆਂ, ਧਰਨਾ ਪ੍ਰਦਰਸ਼ਨ ਕਰ ਰਹੀਆਂ, ਸੈਂਟਰ ਸਰਕਾਰ ਅੱਗੇ ਆਪਣੀ MSP ਦੀਆਂ ਮੰਗਾਂ ਨੂੰ ਲੈ ਕੇ ਜਾਂ ਹੋਰ ਕਈ ਮੰਗਾਂ ਨੂੰ ਲੈ ਕੇ ਇਹ ਸਰਕਾਰ ਦੇ ਨਾਲ ਜਿੱਦਾਂ ਕਹਿ ਸਕਦੇ ਕਿ ਇੱਕ ਤਗੜਾ ਮੁਕਾਬਲਾ ਚੱਲ ਰਿਹਾ ਆ। ਇੱਕ ਪਾਸੇ ਸ਼ਹੀਦੀਆਂ ਹੋ ਰਹੀਆਂ ਨੇ, ਇੱਕ ਪਾਸੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ। 34 ਦਿਨ ਦੇ ਆਸ-ਪਾਸ, ਜਿਹੜੇ 34 ਦਿਨ ਅੱਜ ਉਹਨਾਂ ਨੂੰ ਹੋ ਚੁੱਕੇ ਨੇ ਭੁੱਖ ਹੜਤਾਲ ਤੇ ਬੈਠਿਆਂ, ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਆ। ਉੱਥੇ ਹੀ ਕਿਸਾਨਾਂ ਦੇ ਬਿਆਨ ਦਾ ਸਮਰਥਨ ਕਰਦੇ ਹੋਏ ਆਮ ਲੋਕ, ਟੋਟਲ ਬਾਜ਼ਾਰ, ਕੋਈ ਵੀ ਬਾਜ਼ਾਰ ਹੋਵੇ, ਚਾਹੇ ਕਾਹਨੂੰਵਾਨ, ਸ਼ਾਲਾ, ਗੁਰਦਾਸਪੁਰ, ਸਾਡੇ ਲਾਗੇ ਜਿੰਨੇ ਵੀ ਬਾਜ਼ਾਰ ਪੈਂਦੇ ਨੇ, ਟੋਟਲ ਬੰਦ ਨੇ। ਆਵਾਜਾਈ ਵੀ ਜਿਹੜੀ ਹੈ ਤਕਰੀਬਨ 95% ਦੇ ਤਕਰੀਬਨ ਜਿਹੜੀ ਆਵਾਜਾਈ ਬੰਦ ਆ। ਕੋਈ ਜਿਹੜਾ ਐਮਰਜੈਂਸੀ ਵਾਲਾ ਵਿਅਕਤੀ ਉਹੀ ਜਿਹੜਾ ਬਾਜ਼ਾਰ 'ਚ ਦੇਖਣ ਨੂੰ ਮਿਲ ਰਿਹਾ ਹੈ, ਨਹੀਂ ਤੇ ਆਮ ਤੌਰ ਤੇ ਲੋਕਾਂ ਨੇ ਪੂਰਨ ਸਮਰਥਨ ਕੀਤਾ ਹੈ। ਦੇਖ ਸਕਦੇ ਹੋ ਤੁਸੀਂ ਬਾਜ਼ਾਰ ਦੇ ਵਿੱਚ ਸੁਨਸਾਨ ਪਈ ਆ। ਸੋ ਤੁਹਾਨੂੰ ਧਰਨੇ ਪ੍ਰਦਰਸ਼ਨ ਦੀਆਂ ਲਗਾਤਾਰ ਤਸਵੀਰਾਂ ਦਿਖਾਉਂਦੇ ਰਹਾਂਗੇ, ਬਣੇ ਰਹੋ Punjab Di Awaz ਦੇ ਨਾਲ।
ਗੋਗੋਵਾਲ ਬੇਟੀਆਂ ਤੋਂ 500 ਰੁਪਈਆ ਉਹਨਾਂ ਵੱਲੋਂ ਸਟੇਜ ਸਹਾਇਤਾ ਪਹੁੰਚੀ ਹੈ ਤੇ ਰੋਸ਼ਨ ਲਾਲ ਸੂਬੇਦਾਰ ਰਾਈਆਂ ਤੋਂ ਉਹਨਾਂ ਵੱਲੋਂ 500 ਰੁਪਈਆ ਸੇਵਾ ਜਿਹੜੀ ਹੈ ਉਹ ਇੱਥੇ ਪਹੁੰਚੀ ਹੈ। ਤੇ ਮੈਂ ਧੰਨਵਾਦ ਹੈ ਜਿਨ੍ਹਾਂ ਲੋਕਾਂ ਨੇ ਇਸ ਚੱਲਦੇ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ ਵਾ। ਝੋਨਾ ਸਾਡਾ ਆਏਗਾ ਘੱਟੋ ਘੱਟ ਇੱਕ ਕਿੱਲੇ ਦਾ 15,000 ਰੁਪਏ ਘਾਟਾ ਪਿਆ ਵਾ ਤੇ ਉਹ ਕਿੱਥੇ ਪੂਰਾ ਹੋਣਾ ਵਾ? ਅੱਗੋਂ ਆਪਾਂ ਕਣਕਾਂ ਹੀ ਵੇਚਣੀਆਂ ਨੇ ਤੇ ਜਿਹੜੇ ਵੀਰ ਘਰ ਵੀਰ ਕੈਪਟਨ ਬਲਦੇਵ ਸਿੰਘ ਜੀ 500 ਰੁਪਈਆ ਤੇ ਬਿਲਕੁਲ ਚਾਬੀ ਕਰਾ ਕਰੋ। ਹੁਣ ਸਾਡੀ ਭੈਣ ਹਰਜੀਤ ਕੌਰ ਪਿੰਡ ਪੂਰੇਵਾਲ ਤੋਂ, ਉਹ ਆਪਣੇ ਵਿਚਾਰ ਰੱਖਣਗੇ। ਤੇ ਵਲੰਟੀਅਰ ਟੀਮ ਜਿਹੜੀ ਆ ਉਹ ਲੰਗਰ ਦੀ ਸੇਵਾ ਕਰੇ। ਵੈਸੇ ਤੇ ਜਥੇਬੰਦੀ ਵੱਲੋਂ ਜਿਹੜੇ ਜ਼ੋਨ ਪ੍ਰਧਾਨ ਸਾਰੇ ਵਲੰਟੀਅਰ ਵੀ ਹੁੰਦੇ ਨੇ। ਸੋ ਸਾਰੇ ਆਪਾਂ ਨੌਜਵਾਨ ਵੀਰ ਜਿਹੜੇ ਉਹ ਲੈ ਕੇ ਉਹ ਲੰਗਰ ਦੀ ਸੇਵਾ ਜਿਹੜੀ ਹੈ ਉਹ ਕਰੇ, ਕਿਉਂਕਿ ਬਾਕੀ ਵੀ ਹੋਰ ਪਿੰਡਾਂ ਤੋਂ ਲੰਗਰ ਜਿਹੜਾ ਸੀ ਪਹੁੰਚ ਰਿਹਾ ਨਾਲ ਦੀ ਨਾਲ, ਕਿਉਂਕਿ ਵੈਸੇ ਤੇ ਦੁਪਹਿਰ ਦੇ ਲੰਗਰ ਦੀ ਪਹਿਲ ਹੀ ਹੈ, ਪਰ।